ਤੇ ਇਹ ਐਕਚੁਅਲੀ ਟ੍ਰੇਡਿੰਗ ਦਾ ਕੰਮ ਕਰਦੇ ਸੀ ਛੋਟੀ ਮੋਟੀ ਟ੍ਰੇਡਿੰਗ ਜਿਹੜੀ ਆ ਆਪਣੇ ਮੋਬਾਈਲ ਤੋਂ ਕਰੀ ਜਾਂਦੇ ਸੀ ਇਹਨਾਂ ਨੇ ਇੱਕ ਐਪ ਦੇ ਉੱਤੇ ਦੇਖ ਲਿਆ ਉੱਤੇ ਆਪਣੇ ਮੋਬਾਈਲ ਦੇ ਉੱਤੇ ਐਕਚੁਅਲੀ ਉਹ ਫੇਕ ਐਪ ਸੀ ਆ ਉੱਥੇ ਇਹਨਾਂ ਨੇ ਟ੍ਰੇਡਿੰਗ ਆਪਣੀ ਟ੍ਰੇਡਿੰਗ ਕਰਨੀ ਸ਼ੁਰੂ ਕਰ ਦਿੱਤੀ ਹੌਲੀ ਹੌਲੀ ਕਰਦੇ ਕਰਦੇ ਇਹਨਾਂ ਨੇ ਉਹ 72 ਲੱਖ ਰੁਪਏ ਉਹਦੇ ਚ ਲਾਤਾ ਤੇ ਉਹ ਜਿਹੜਾ ਐਪ ਦੇ ਵਿੱਚ ਉਹ ਇਹਨਾਂ ਦੇ ਪੈਸੇ ਜਿਹੜੇ ਆ ਇਹਨਾਂ ਨੂੰ ਸ਼ੋਅ ਕਰਕੇ ਦਿਖਾਈ ਜਾ ਰਹੇ ਸੀ ਕਿ ਤੁਹਾਡੇ ਪੈਸੇ ਜਿਹੜੇ ਆ ਇਨਕਰੀਜ਼ ਹੋ ਰਹੇ ਆ ਹੋਲੀ-ਹੋਲੀ ਬਾਦਰੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਉਹ ਪੈਸੇ ਵਾਪਸ ਨਹੀਂ ਨਿਕਲ ਰਹੇ ਤੇ ਫਿਰ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਜਿੱਤੇ ਮਕਦਮਾ ਨੰਬਰ 8 ਜਿਹੜਾ ਆ ਉਹ ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਦੀ ਆ ਬਹੁਤ ਜਲਦੀ ਹੀ ਜਿਹੜੇ ਇਹ ਅਕਾਊਂਟਸ ਦੇ ਵਿੱਚ ਪੈਸੇ ਗਏ ਆ ਤਾਂ ਜਸਲੀ ਮੁਜਮਾ ਉਹਨਾਂ ਨੂੰ ਸਿਫਾਰ ਲਾਂਗੇ ਸੋ ਜਿਹੜਾ ਇਹ ਐਪ ਦੀ ਗੱਲ ਕਰਦੇ ਤੁਸੀਂ ਇਸ ਵਿੱਚ ਇਨਵੈਸਟਮੈਂਟ ਕੀਤੀ ਸੀ ਜਾਂ ਵਨ ਟਾਈਮ ਇਨਵੈਸਟਮੈਂਟ ਕੀਤੀ ਜਾਂ ਕੰਟੀਨਿਊਅਲੀ ਹੋਣ ਦਾ ਟ੍ਰਾਂਜੈਕਸ਼ਨ ਨਹੀਂ ਨਹੀਂ ਇਹਨਾਂ ਨੇ ਹੌਲੀ ਹੌਲੀ ਇਨਵੈਸਟਮੈਂਟ ਕੀਤੀ ਹੈ ਜਿਸ ਤਰ੍ਹਾਂ ਇਹਨੇ ਇਨਵੈਸਟਮੈਂਟ ਕਰੀ ਗਏ ਉਸ ਤਰ੍ਹਾਂ ਹੀ ਉਹ ਇਹਨਾਂ ਨੂੰ ਮਤਲਬ ਦਿਖਾਈ ਗਏ ਕਿ ਤੁਹਾਡੇ ਪੈਸੇ ਵੱਧ ਰਹੇ ਆ ਲੇਕਿਨ ਉਹ ਸਿਰਫ ਮੋਬਾਈਲ ਦੇ ਉੱਤੇ ਪੈਸੇ ਸ਼ੋ ਹੋ ਰਹੇ ਆ ਉਹ ਵਿਡਰਾ ਨਹੀਂ ਹੋ ਰਹੇ ਸੀ ਇਹ ਫਿਲਹਾਲ ਦੀ ਕਰੀ ਅਸੀਂ ਇਹਨਾਂ ਦੇ ਜਿਹੜੇ ਅਕਾਊਂਟ ਦੇ ਵਿੱਚ ਪੈਸੇ ਪਾਏ ਸੀ ਇਹ ਉਹਦੇ ਵਿੱਚ 11 ਲੱਖ ਦੇ ਕਰੀਬ ਇਹਨਾਂ ਦਾ ਜਿਹੜਾ ਹੈਗਾ ਅਮਾਉਂਟ ਅਸੀਂ ਫ੍ਰੀਜ਼ ਕਰਾਤੀ ਆ ਬੈਂਕ ਦੇ ਕੋਲੋਂ ਤੇ ਕੋਸ਼ਿਸ਼ ਕਰਦੇ ਆ ਬਾਕੀ ਵੀ ਜਿਹੜੇ ਅਕਾਊਂਟਸ ਪੈਸੇ ਗਏ ਆ ਉਹ ਟਰੇਸ ਕਰਕੇ ਉਹ ਫਰੀਜ਼ ਕਰਾ ਕੇ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ ਹਾਂ ਸਰ ਐਪਰੇ ਕੋਈ ਕਿਸ ਤਰ੍ਹਾਂ ਚੱਲ ਰਹੀ ਸੀ ਇਹ ਟੈਸਟ ਆਪਰੇਟ ਕਰ ਰਹੀ ਸੀ ਜਿਹੜੇ ਸੈਵਰ ਕ੍ਰਾਈਮ ਮੈਂ ਡੂਰਿੰਗ ਇਨਵੈਸਟੀਗੇਸ਼ਨ ਆ ਜਾਏਗਾ ਉਹ ਬੰਦੇ ਮੈਸੇਜ ਤੁਹਾਨੂੰ ਪਤਾ ਲੱਗ ਗਿਆ ਗਰੁੱਪ ਦਾ ਜਿਹੜਾ ਹੈਗਾ ਆ ਚਾਰ ਪੰਜ ਬੰਦੇ ਅਸੀਂ ਕਰ ਲਿਆ ਉਹ ਫਾਈਂਡ ਕਰ ਲਿਆ ਪਬਲਿਕ ਨੂੰ ਤਾਂ ਇਹ ਰਹੀ ਸਾਡੀ ਹੈ ਰਿਕੁਐਸਟ ਕਿ ਕਿਸੇ ਦੀ ਗੱਲ ਦੇ ਵਿੱਚ ਨਾ ਜਲਦੀ ਆਓ ਪਹਿਲਾਂ ਵੈਰੀਫਾਈ ਕਰ ਲਓ ਕੋਈ ਵੀ ਗੱਲ ਇਦਾਂ ਦੀ ਹੁੰਦੀ ਆ ਇੰਨੀ ਜਲਦੀ ਕੋਈ ਟ੍ਰਾਂਜ਼ੈਕਸ਼ਨ ਨਾ ਕਰੋ ਕੋਈ ਐਪ ਜਾਂ ਕੋਈ ਵੀ ਆਂਦਾ ਉਹਨੂੰ ਲਿੰਕ ਨੂੰ ਕਿਸੇ ਨੂੰ ਕਲਿੱਕ ਨਾ ਕਰੋ ਤੇ ਜੇ ਇਨ ਕੇਸ ਗਲਤੀ ਹੋ ਹੀ ਜਾਂਦੀ ਹੈ ਤੇ 1923 ਤੇ ਇਮੀਡੀਏਟਲੀ ਕਰ ਦੋ ਤਾਂ ਕਿ ਜਿਹੜੇ ਪੈਸੇ ਆ ਤੁਹਾਡੇ ਕਿਸੇ ਅਗਲੇ ਅਕਾਊਂਟ 'ਚ ਟ੍ਰਾਂਸਫਰ ਨਾ ਹੋ ਸਕਣ ਜਦੋਂ ਇੱਕ ਵਾਰੀ ਫ੍ਰੀਜ਼ ਹੋ ਜੂਵੇ ਫਿਰ ਤੁਹਾਨੂੰ ਸਾਡੇ ਕੋ ਆਜੋ ਤੇ ਅਸੀਂ ਪਹਿਲਾਂ ਵੀ ਪੈਸੇ ਲੋਕਾਂ ਦੇ ਦਵਾਏ ਆ ਤੇ ਉਹ ਤੋਂ ਕੋਰਟ 'ਚ ਆਰਡਰ ਕਰਕੇ ਤੁਹਾਡੇ ਪੈਸੇ ਵਾਪਸ ਕਰਾ ਸਕੀਏ ਇਹ ਉਮੀਦ ਹੈ ਕਿ ਇਸ ਕੇਸ ਵਿੱਚ ਵੀ ਆਪਾਂ ਕਾਫੀ ਸਫਤਤਾ ਕਰ ਸਕਦੇ ਹਾਂ ਰਿਪੇਸਟ ਮੰਗਵਾ ਸਕਦੇ ਹਾਂ ਕੁਲੀ ਟਾਈਮ ਲੱਗੇਗਾ ਪਰ ਲੇਕਿਨ ਰਿਫੰਡ ਜ਼ਰੂਰ ਕਰਾਵਾਂਗੇ ਇਹਨਾਂ ਦੇ ਪੈਸੇ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਵੀ 11 ਲੱਖ ਤਾਂ ਅਸੀਂ ਫ੍ਰੀਜ਼ ਕਰਵਾ ਹੀ ਦਿੱਤਾ ਹੈ ਇਹਨਾਂ ਦਾ ਉਹ 11 ਲੱਖ ਤਾਂ ਇਹਨਾਂ ਦਾ ਮਿਲ ਜਾਏਗਾ ਅੱਗੇ ਵੀ ਜਿਹੜੇ ਅਕਾਊਂਟਸ 'ਚ ਪੈਸੇ ਗਏ ਆ ਉਹ ਫ੍ਰੀਜ਼ ਕਰਵਾ ਕੇ ਟ੍ਰੇਸ ਕਰਕੇ ਤਾਂ ਇਹਨਾਂ ਨੂੰ ਦਵਾ ਦਾਂਗੇ ਜੀ ਸਰ ਜਿਹੜੇ ਇਹਨਾਂ ਨੂੰ ਜਿਹੜੀਆਂ ट्रांजੈਕਸ਼ਨ ਪਈਆਂ ਨੇ ਉਹ ਗੱਲ ਅੱਗੇ ਕਿੰਨੇ ਅਕਾਊਂਟਸ 'ਚ ਜਿਹੜੀਆਂ ਟਾਸ ਹੋਈਆਂ ਸੀ ਉਹ ਮਲਟੀਪਲ ਅਕਾਊਂਟਸ ਆ ਇਹਦਾ ਅੱਗੇ ਕੋਈ ਨਿਅਰ 'ਚ ਜਾ ਕੇ ਉਹਦੀਆਂ ਲੇਅਰ ਅੱਗੇ ਕਾਫੀ ਬਣਾ ਦਿੰਦੇ ਆ ਤਾਂ ਕਿ ਪੋਲਿਸ